ਅੱਜ ਲੌਂਗੋਵਾਲ ਦੇ ਵਿੱਚ ਇਕੱਤਰ ਹੋਇਆਂਗੇ, ਜੋ ਭਗਵੰਤ ਮਾਨ ਦੀ ਸਰਕਾਰ ਦੇ ਵੱਲੋਂ ਮੋਦੀ ਦਾ ਹੱਥ ਠੋਕਾ ਬਣ ਕੇ ਪਿਛਲੀ ਉੱਨੀ ਮਾਰਚ ਦੋ ਹਜ਼ਾਰ ਪੱਚੀ ਨੂੰ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਪਰ ਐਮਐਸਪੀ ਦੀ ਕਾਨੂੰਨੀ ਮੰਗ ਨੂੰ ਲੈ ਕੇ ਲੱਗੇ ਹੋਏ ਮੋਰਚੇ ਨੂੰ ਉਹਦੇ ਵੱਲੋਂ ਪੀਲਾ ਪੰਜਾ ਚਲਾ ਕੇ ਉਜਾੜ ਦਿੱਤਾ ਗਿਆ ਸੀ ਤੇ ਟਰਾਲੀਆਂ ਸੀ ਜਿਹੜੀਆਂ ਉੱਥੋਂ ਖੁਰਦ-ਬੁਰਦ ਕਿਸਾਨਾਂ ਦੀਆਂ ਕਰ ਦਿੱਤੀਆਂ ਗਈਆਂ ਸੀਆਂ। ਤਾਂ ਇਸੇ ਤਰ੍ਹਾਂ ਲੌਂਗੋਵਾਲ ਪਿੰਡ ਦੀ ਟਰਾਲੀ ਜਿਹੜੀ ਉੱਥੋਂ ਉੱਨੀ ਤਰੀਕ ਨੂੰ ਨਾਭੇ ਦਾ ਪੰਕਜ ਪੱਪੂ ਜਿਹੜਾ ਅਗਰ ਕੌਂਸਲ ਦੇ ਟਰੈਕਟਰ ਮਗਰ ਪਾ ਕੇ ਨਾਭੇ ਆਪਣੇ ਕਬਾੜ ਦੇ ਵਿੱਚ ਲੈ ਕੇ ਆਇਆ ਸੀ ਤੇ ਉਹਨੂੰ ਉਹਨੇ ਭੰਨ ਕੇ ਖੁਰਦ-ਬੁਰਦ ਕਰ ਦਿੱਤਾ ਸੀਗਾ, ਤੇ ਪਿਛਲੇ ਦਿਨਾਂ ਦੇ ਵਿੱਚ ਉਸ ਟਰਾਲੀ ਨੂੰ ਉੱਥੋਂ ਉਹਦੇ ਸਮਾਨ ਨੂੰ ਬਰਾਮਦ ਕੀਤਾ ਗਿਆ ਸੀਗਾ ਤੇ ਉਹਦੇ ਉੱਪਰ ਜਿਹੜਾ ਪਰਚਾ ਉਹ ਵੀ ਦਰਜ ਕੀਤਾ ਗਿਆ ਸੀਗਾ। ਤੇ ਅੱਜ ਲੌਂਗੋਵਾਲ ਦੀ ਸੰਗਤ ਦੇ ਵੱਲੋਂ ਜਿਹੜੀ ਇਹ ਟਰਾਲੀ ਆ ਉਸ ਪਰਿਵਾਰ ਨੂੰ ਦਿੱਤੀ ਗਈ ਹੈਗੀ ਲੋਕਾਂ ਦੇ ਸਹਿਯੋਗ ਦੇ ਨਾਲ, ਬੜਾ ਵੱਡਾ ਲੋਕਾਂ ਨੇ ਸਹਿਯੋਗ ਦਿੱਤਾ ਹੈਗਾ। ਸੋ ਧੰਨਵਾਦ ਵੀ ਕਰਦੇ ਆ ਉਸ ਪਰਿਵਾਰ ਦਾ ਜਿਨ੍ਹਾਂ ਨੇ ਲੰਬਾ ਸਮਾਂ ਇਸ ਗੱਲ ਦੇ ਲਈ ਇੰਤਜ਼ਾਰ ਵੀ ਕੀਤਾ ਤੇ ਜਥੇਬੰਦੀ ਨਾਲ ਹਿੱਕ ਡਾਹ ਕੇ ਖੜੇ ਰਹੇ ਨੇਗੇ। ਸੋ ਹੁਣ ਗੱਲਬਾਤ ਕਰਾਂਗੇ ਪ੍ਰਧਾਨ ਜੀ ਨਾਲ ਕਿ ਉਹ ਸਾਰੀ ਗੱਲਬਾਤ ਆ ਜਿਹੜੀ ਉਹ ਸਾਂਝੀ ਕਰਨ ਕਿ ਕਿਸ ਤਰ੍ਹਾਂ ਇਹ ਟਰਾਲੀ ਆ ਜਿਹੜੀ ਇਹ ਲੈ ਕੇ ਦਿੱਤੀ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇਸ ਸਮੇਂ ਪਿੰਡ ਲੌਂਗੋਵਾਲ ਦੀ ਸੱਥ ਦੇ ਵਿੱਚ ਖੜੇ ਹਾਂ, ਗੁੱਗਾ ਮਾੜੀ ਦੇ ਨਜ਼ਦੀਕ। ਇਹ ਜਿਹੜੀ ਤੁਸੀਂ ਟਰਾਲੀ ਦੇਖ ਰਹੇ ਹੋ ਸਾਡੇ ਬਰਾਬਰ ਤੇ ਖੜੀ ਹੈ, ਇਹਦੇ ਬਾਰੇ ਭਾਵੇਂ ਪਹਿਲਾਂ ਜਾਣਕਾਰੀ ਦੇ ਤੌਰ ਤੇ ਵੀਡੀਓ ਦੇ ਵਿੱਚ ਗੱਲ ਸਾਂਝੀ ਹੋ ਗਈ। ਇਹ ਟਰਾਲੀ ਉਸ ਪਰਿਵਾਰ ਦੀ ਹੈ ਜਿਹੜੇ ਪਰਿਵਾਰ ਦੀ ਟਰਾਲੀ ਭਗਵੰਤ ਮਾਨ ਦੀ ਸਰਕਾਰ ਨੇ ਸ਼ੰਭੂ ਤੋਂ ਚੋਰੀ ਕੀਤੀ ਸੀ, ਲੌਂਗੋਵਾਲ ਵਾਲੇ ਪਰਿਵਾਰ। ਉਸ ਪਰਿਵਾਰ ਨੂੰ ਅੱਜ ਇਹ ਟਰਾਲੀ ਲੋਕਾਂ ਦੇ ਸਹਿਯੋਗ ਦੇ ਨਾਲ ਪੈਸੇ ਇਕੱਠੇ ਕਰਕੇ ਇਹ ਦੇ ਰਹੇ ਆ, ਕਿਉਂਕਿ ਉਹਨਾਂ ਦਾ ਕੰਮ ਪਿਛਲੇ ਸਾਲ ਤੋਂ ਪ੍ਰਭਾਵਿਤ ਹੋ ਰਿਹਾ ਸੀ ਲਗਾਤਾਰ। ਤੇ ਲੜਾਈ ਜਿਹੜੀ ਸਰਕਾਰ ਨਾਲ ਸਾਡੀ ਉਹ ਟਰਾਲੀ ਵਾਲੀ ਜਾਂ ਦੂਜੇ ਸਮਾਨ ਵਾਲੀ ਹੈ, ਉਹ ਪੈਂਡਿੰਗ ਹੈ, ਉਹ ਲੜਾਂਗੇ, ਉਹਨੂੰ ਵਿਚਾਲੇ ਨਹੀਂ ਛੱਡਾਂਗੇ, ਉਹਨੂੰ ਜਿੱਤ ਤੱਕ ਲੈ ਕੇ ਜਾਵਾਂਗੇ। ਇਹ ਜਿੱਥੇ ਅਸੀਂ ਲੋਕਾਂ ਦਾ ਧੰਨਵਾਦ ਕਰਦੇ ਆ, ਕਰਨਾ ਚਾਹੁੰਦੇ ਆ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਤੇ ਨਾਲ ਦੀ ਨਾਲ ਬੀਕੇਯੂ ਏਕਤਾ ਆਜ਼ਾਦ ਵੱਲੋਂ, ਕਿ ਤੁਹਾਡੇ ਅਸੀਂ ਇੱਕ ਇੱਕ ਰੁਪਈਏ ਨਾਲ ਇਕੱਠਾ ਕਰਕੇ ਇਹ ਟਰਾਲੀ ਪਰਿਵਾਰ ਦੇ ਕੰਮਕਾਰ ਲਈ, ਉਹਨਾਂ ਦਾ ਕੰਮ ਨਾ ਰੁਲੇ, ਉਹਨਾਂ ਨੂੰ ਸੌਂਪਣ ਦਾ ਅੱਜ ਫੈਸਲਾ ਕੀਤਾ ਹੈਗਾ ਪਿੰਡ ਇਕਾਈ ਲੌਂਗੋਵਾਲ ਨੇ। ਤੇ ਨਾਲ ਦੀ ਨਾਲ ਅਸੀਂ ਉਸ ਪਰਿਵਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨੇ ਅੱਜ ਤੱਕ ਸਾਨੂੰ ਇੱਕ ਵਾਰ ਵੀ ਇਹ ਉਲਾਂਭਾ ਨਹੀਂ ਦਿੱਤਾ ਕਿ ਸਾਡੇ ਕੰਮ ਪ੍ਰਭਾਵਿਤ ਹੋਣ ਹੋ ਰਿਹਾ ਜਿਹੜਾ, ਉਹਦੇ ਵਾਸਤੇ ਸਾਨੂੰ ਟਰਾਲੀ ਚਾਹੀਦੀ ਹੈ। ਕਦੇ ਵੀ ਉਹਨਾਂ ਦੇ ਮੱਥੇ ਤੇ ਤਿਉੜੀ ਨਹੀਂ ਦੇਖੀ ਵੀ ਸਾਡੀ ਟਰਾਲੀ ਅੰਦੋਲਨ 'ਚ ਗਈ, ਗੁੰਮ ਗਈ, ਆਊਗੀ ਕਿ ਨਾ ਆਊਗੀ। ਸੋ ਇਹ ਅਸੀਂ ਮਾਣ ਮਹਿਸੂਸ ਕਰਦੇ ਹਾਂ ਕਿ ਲੋਕ ਸਾਡੇ ਸੰਘਰਸ਼ੀ ਲੋਕਾਂ ਦੇ ਉੱਤੇ, ਜਥੇਬੰਦੀਆਂ ਦੇ ਉੱਤੇ ਇੰਨਾ ਭਰੋਸਾ ਕਰ ਰਹੇ ਨੇ। ਸੋ ਉਸ ਪਰਿਵਾਰ ਨੂੰ ਅਸੀਂ ਇਸ ਗੱਲ ਦੀ ਵਧਾਈ ਦਿੰਨੇ ਆ ਤੇ ਦੂਜੇ ਪਰਿਵਾਰ ਜਿਨ੍ਹਾਂ ਦੀਆਂ ਟਰਾਲੀਆਂ ਗੁੰਮੀਆਂ ਹੋਈਆਂ ਨੇ, ਉਹਨਾਂ ਨੂੰ ਵੀ ਇਸ ਗੱਲ ਦੀ ਵਧਾਈ ਹੈ ਕਿ ਤੁਸੀਂ ਨੇ ਤਕੜੇ ਹੋ ਕੇ ਵੱਡੇ ਨਿੱਡਰ ਜਿਗਰੇ ਨਾਲ ਸਰਕਾਰ ਦੇ ਜ਼ਬਰ ਮੂਹਰੇ ਨਾ ਝੁਕਦਿਆਂ ਹੁੰਦਿਆਂ ਹੋਏ ਵੀ ਹੌਸਲਾ ਨਹੀਂ ਸਿੱਟਿਆ। ਸੋ ਇਸ ਹੌਸਲੇ ਵਾਲੇ ਲੋਕਾਂ ਦਾ ਹਮੇਸ਼ਾ ਅਸੀਂ ਧੰਨਵਾਦ ਕਰਦੇ ਰਵਾਂਗੇ। ਇਹ ਇੱਕ ਟਰਾਲੀ ਦਾ ਅੱਜ ਮਸਲਾ ਜਿਹੜਾ ਪਰਿਵਾਰ ਦਾ ਕੰਮਕਾਰ ਦਾ ਹੱਲ ਕਰਨ ਦਾ ਫੈਸਲਾ ਕੀਤਾ ਸੀ ਤੇ ਆਉਂਦੇ ਦਿਨਾਂ ਦੇ ਅੰਦਰ ਜਿਹੜੀਆਂ ਦੂਜੀਆਂ ਟਰਾਲੀਆਂ ਸਾਡੀਆਂ ਗੁੰਮੀਆਂ ਨੇ, ਉਹਨਾਂ ਪਰਿਵਾਰਾਂ ਦੇ ਕੰਮਕਾਰ ਪ੍ਰਭਾਵਿਤ ਨਾ ਹੋਣ, ਉਹਨਾਂ ਦੇ ਹੱਲ ਬਾਰੇ ਲੋਕਾਂ ਨੂੰ ਅਪੀਲ ਕਰਾਂਗੇ ਕਿ ਤੁਸੀਂ ਸਾਡਾ ਸਹਿਯੋਗ ਦਿਓ, ਆਪਾਂ ਉਹਨਾਂ ਦੇ ਸਾਰੇ ਜਿਹੜੇ ਪਰਿਵਾਰਕ ਨੁਕਸਾਨ ਨੇ ਉਹਨਾਂ ਨੂੰ ਆਪਾਂ ਪੂਰ ਸਕੀਏ ਟਰਾਲੀ ਦੀ ਘਾਟ ਨਾਲ। ਤੇ ਇੱਥੋਂ ਤੱਕ ਕਿ ਆਉਂਦੇ ਦਿਨਾਂ ਦੇ ਅੰਦਰ ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਸਮਾਨ ਸਾਡਾ ਸ਼ੰਭੂ ਤੇ ਖਨੌਰੀ ਮੋਰਚੇ ਚੋਂ ਲੁੱਟਿਆ, ਉਹਦੇ ਲਈ ਵੱਡਾ ਸੰਘਰਸ਼ ਹੋਏਗਾ। ਲੋਕਾਂ ਤੋਂ ਸਹਿਯੋਗ ਮੰਗਣਾ ਚਾਹੁੰਦੇ ਹਾਂ ਕਿ ਤੁਸੀਂ ਸੰਘਰਸ਼ਾਂ ਨੂੰ ਜੀਵਤ ਰੱਖਣ ਲਈ ਇਹ ਜਿਹੜਾ ਕਿਸਾਨ ਲਹਿਰ ਦੇ ਉੱਤੇ ਹਮਲਾ ਲਗਾਤਾਰ ਹੋ ਰਿਹਾ ਹੈ, ਇਹਦਾ ਵੱਡੀ ਪੱਧਰ ਤੇ ਸਾਥ ਦਿਓ, ਤਾਂ ਹੀ ਇਹ ਮਸਲੇ ਆ ਜਿਹੜੇ ਹੱਲ ਹੋਣਗੇ, ਨਹੀਂ ਤੇ ਸਾਡਾ ਖੇਤੀ ਸੈਕਟਰ ਹੈ ਜਿਹੜਾ, ਪਬਲਿਕ ਸੈਕਟਰ ਹੈ ਜਿਹੜਾ, ਇਹ ਤਬਾਹ ਹੋ ਜਾਊਗਾ। ਸੋ ਇਸ ਗੱਲ ਨੂੰ ਅਸੀਂ ਘਰ ਘਰ ਤੱਕ ਲੈ ਕੇ ਜਾਵਾਂਗੇ, ਹਰ ਘਰ ਚੋਂ ਆਸ ਕਰਾਂਗੇ ਕਿ ਤੁਸੀਂ ਨਾਲ ਤੁਰੋ, ਆਪਾਂ ਇਹ ਪ੍ਰਾਪਤੀਆਂ ਨੇ ਜਿਹੜੀਆਂ ਉਹ ਕਰਨੀਆਂ ਹੈਗੀਆਂ। ਸੋ ਸਾਰਿਆਂ ਦਾ ਇੱਕ ਵਾਰੀ ਫੇਰ ਜਿਨ੍ਹਾਂ ਨੇ ਇਸ ਟਰਾਲੀ ਨੂੰ ਪਰਿਵਾਰ ਨੂੰ ਦੇਣ ਲਈ ਆਪਣਾ ਫੰਡ ਦੇ ਵਿੱਚ, ਯੂਨੀਅਨ ਦੇ ਵਿੱਚ ਹਿੱਸਾ ਪਾਇਆ, ਉਹਨਾਂ ਸਾਰੀ ਸੰਗਤ ਦਾ, ਸਮੁੱਚੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਤੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਅੱਜ ਤੱਕ ਸਾਨੂੰ ਪੂਰਾ ਹੌਸਲਾ ਦਿੱਤਾ ਤੇ ਮੰਗ ਨਹੀਂ ਰੱਖੀ। ਤੇ ਆਸ ਕਰਾਂਗੇ ਕਿ ਹਰ ਵਾਰ ਸਾਨੂੰ ਲੋਕ ਇਸੇ ਤਰ੍ਹਾਂ ਹੀ ਜਦੋਂ ਕੋਈ ਅੰਦੋਲਨਾਂ ਲਈ ਸਾਧਨਾਂ ਦੀ ਮੰਗ ਕਰਾਂਗੇ ਤਾਂ ਖੁੱਲੇ ਦਿਲ ਨਾਲ ਹਾਂ ਕਰਨਗੇ ਤੇ ਕਰਦੇ ਰਹੇ ਹੈ। ਸਰਕਾਰ ਨੇ ਜਿਹੜਾ ਇਰਾਦਾ ਬਣਾਇਆ ਸੀ ਵੀ ਸ਼ਾਇਦ ਲੋਕ ਇਹਨਾਂ ਦਾ ਸਮਾਨ ਖੁਰਦ-ਬੁਰਦ ਕਰ ਦਿਓ, ਲੁੱਟ ਲਓ ਮੋਰਚੇ ਨੂੰ, ਚੋਰੀ ਕਰ ਲਓ, ਲੋਕ ਇਹਨਾਂ ਦਾ ਗਲ ਫੜਨਗੇ ਵੀ ਸਾਡੇ ਸੰਦ ਦਿਓ, ਸਾਡਾ ਸਮਾਨ ਦਿਓ। ਇਹ ਅੱਜ ਮਿਸਾਲ ਕਾਇਮ ਕੀਤੀ ਹੈ ਲੋਕਾਂ ਨੇ ਕਿ ਸਰਕਾਰ ਦੀ ਹਰ ਚਾਲ ਨੂੰ ਲੋਕ ਕੁੱਟਦੇ ਹੁੰਦੇ ਆ। ਸੋ ਇਹ ਲੌਂਗੋਵਾਲ ਦੀ ਧਰਤੀ ਦੇ ਸ਼ਹੀਦਾਂ ਦੀ ਧਰਤੀ ਦੇ ਵਾਰਸ ਲੋਕਾਂ ਨੇ ਭਗਵੰਤ ਮਾਨ ਦੀ ਸਰਕਾਰ ਨੂੰ ਇਹ ਪਰਿਵਾਰਾਂ ਦੇ ਕੰਮਕਾਰ ਨੂੰ ਪੂਰਾ ਕਰਨ ਲਈ ਟਰਾਲੀ ਦੇ ਕੇ ਜਵਾਬ ਦਿੱਤਾ ਕਿ ਤੇਰੇ ਜ਼ਬਰ ਤੇ ਜ਼ੁਲਮ ਮੂਹਰੇ ਡੋਲਣ ਵਾਲੇ ਨਹੀਂ, ਝੁਕਣ ਵਾਲੇ ਨਹੀਂ, ਆਉਂਦੇ ਦਿਨਾਂ ਦੇ ਅੰਦਰ ਤੈਨੂੰ ਝੁਕਾ ਕੇ ਕੱਲੀ ਕੱਲੀ ਮੰਗ ਪੂਰੀ ਕਰਾਉਣੀ ਹੈਗੀ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਪਰਿਵਾਰ ਦੇ ਮੈਂਬਰ ਨਾਲ ਵੀ ਗੱਲਬਾਤ ਆ ਜਿਹੜੀ ਉਹ ਆਪਾਂ ਕਰਾਂਗੇ ਕਿ ਅੱਜ ਉਹਨਾਂ ਨੂੰ ਕਿਵੇਂ ਦਾ ਜਿਹੜਾ ਮਹਿਸੂਸ ਹੋ ਰਿਹਾ ਵੀ ਇਹਨੇ ਟਰਾਲੀ ਹੈ ਜਿਹੜੀ ਉਹ ਜਥੇਬੰਦੀ ਵੱਲੋਂ ਪਿੰਡ ਦੇ ਸਹਿਯੋਗ ਦੇ ਨਾਲ ਜਿਹੜੀ ਉਹਨਾਂ ਨੂੰ ਦਿੱਤੀ ਜਾ ਰਹੀ ਹੈ। ਹਾਂਜੀ,
ਬਹੁਤ ਖੁਸ਼ੀ ਪ੍ਰਵਾਹ ਹੋ ਰਹੀ ਹੈ ਜੀ।
ਕੰਮ ਖੜ ਗਿਆ ਸੀ, ਚੱਲਦਾ ਹੋ ਗਿਆ ਜੀ। ਬਾਕੀ ਸਾਨੂੰ ਕੋਈ ਪਰਵਾਹ ਨਹੀਂ ਸੀ, ਅਸੀਂ ਤਾਂ ਹਲੇ ਵੀ ਕਿਹਾ ਸੀ ਕੋਈ ਨਹੀਂ, ਫੇਰ ਆ ਜੂਗੀ, ਕੋਈ ਗੱਲ ਨਹੀਂ। ਬਹੁਤ ਬਹੁਤ ਧੰਨਵਾਦ ਜੀ ਜਥੇਬੰਦੀ ਦਾ, ਭੈਣਾਂ ਭਾਈਆਂ ਦਾ, ਜਿਹਨੇ ਸਹਿਯੋਗ ਦਿੱਤਾ ਜੀ।
ਸੋ ਚੜ੍ਹਦੀ ਕਲਾ ਦੇ ਵਿੱਚ ਪਰਿਵਾਰ ਹੈ ਜਿਹੜਾ, ਯੋਧੇ ਨੇਗੇ, ਕੋਈ ਪਰਵਾਹ ਨਹੀਂ ਸੀ ਸਾਨੂੰ ਹਾਲੇ ਵੀ, ਚਾਹੇ ਸਾਨੂੰ ਇਹ ਟਰਾਲੀ ਦੀ ਜਿਹੜੀ ਪ੍ਰਾਪਤੀ ਨਾ ਹੁੰਦੀ। ਹੁਣ ਗੱਲ ਕਰਾਂਗੇ ਇੱਕ ਮਿੰਟ ਸਿਰ ਪ੍ਰਧਾਨ ਜੀ ਨਾਲ ਕਿ ਪ੍ਰਧਾਨ ਜੀ, ਤੁਹਾਨੂੰ ਕਿਵੇਂ ਅੱਜ ਇਹ ਸਾਰੀ ਗੱਲਬਾਤ ਆ ਜਿਹੜੀ ਮਹਿਸੂਸ ਹੋ ਰਿਹਾ, ਕਿਸ ਤਰ੍ਹਾਂ ਆਪਾਂ ਆਉਂਦੇ ਸਮੇਂ ਦੇ ਵਿੱਚ ਲੋਕ ਨੇ ਜਿਹੜੇ ਜਥੇਬੰਦੀਆਂ ਦਾ ਤੇ ਸੰਘਰਸ਼ਾਂ ਦਾ ਸਾਥ ਆ ਜਿਹੜਾ ਉਹ ਦੇਣਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਜੀਆਂ ਨੇ ਤਕਰੀਬਨ ਸਾਰਾ ਕੁਝ ਦੱਸ ਹੀ ਦਿੱਤਾ, ਪਰ ਜਿਹੜਾ ਅੱਜ ਦਾ ਇਹ ਤਕੱਦਰ ਕੀਤਾ ਗਾ, ਲੋਕਾਂ ਨੇ ਹੌਸਲਾ ਵਧਾਇਆ। ਜਿਹੜੇ ਵੀਰ ਦੀ ਟਰਾਲੀ ਗੁੰਮ ਹੋਈ ਸੀ, ਭਾਵੇਂ ਉਹਨੇ ਸਾਨੂੰ ਨਹੀਂ ਕਿਹਾ ਜਥੇਬੰਦੀ ਨੂੰ, ਪਰ ਅਸੀਂ ਉਹਦੀ ਆਰਥਿਕ ਹਾਲਤ ਦੇਖ ਕੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਉਹਦੇ ਕਾਰੋਬਾਰ ਨੂੰ ਦੇਖ ਕੇ ਇਹ ਸਾਰੀ ਸੰਗਤ ਦੇ ਮਨਾਂ ਨੂੰ ਠੇਸ ਪਹੁੰਚੀ ਔਰ ਸਾਰੀ ਸੰਗਤ ਨੇ ਤੇ ਫਿਰ ਇਕੱਠਾ ਕਰਕੇ ਇਹ ਟਰਾਲੀ ਦਾ ਤਹਈਆ ਕੀਤਾ ਔਰ ਇਸ ਪਰਿਵਾਰ ਨੂੰ ਟਰਾਲੀ ਭੇਟ ਕੀਤੀ ਔਰ ਸਰਕਾਰ ਦੇ ਮੂੰਹ ਤੇ ਚਪੇੜ ਲਾਈ ਹੈ ਕਿ ਜਿੱਥੇ ਲੋਕ ਲੋਕਾਂ ਨੇ ਹੌਸਲਾ ਰੱਖ ਕੇ ਹੜ੍ਹ ਪੀੜਤਾਂ ਦੇ ਤੇ ਦੂਸਰੇ ਘਰ ਜਿਨ੍ਹਾਂ ਦੇ ਘਰ ਢਹਿ ਗਏ ਉਹਨਾਂ ਲੋਕਾਂ ਦੀ ਮਦਦ ਕੀਤੀ ਹੈ, ਤਾਂ ਉੱਥੇ ਜਿੱਥੇ ਸਾਡੀਆਂ ਸਰਕਾਰ ਨੇ ਸਾਡਾ ਐਡਾ ਵੱਡਾ ਨੁਕਸਾਨ ਕੀਤਾ ਗਰੀਬ ਕਿਸਾਨਾਂ ਦਾ, ਜਿਨ੍ਹਾਂ ਨੇ ਪਤਾ ਨਹੀਂ ਕਿੰਨੇ ਕਰਜ਼ੇ ਲੈ ਕੇ ਸੰਦ ਬਣਾਏ ਹੋਣਗੇ, ਉਹਨਾਂ ਦੇ ਸੰਗਤ ਉਹਨਾਂ ਦੇ ਜਿਹੜੇ ਸੰਦ ਨੇ ਸੰਦ ਨੇਗੇ ਉਹ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਕਿ ਸ਼ਾਇਦ ਇਹ ਲਹਿਰ ਦਬ ਜੂ, ਪਰ ਅੱਜ ਇਹ ਮਿਸਾਲ ਪੈਦਾ ਕਰਤੀ ਲੌਂਗੋਵਾਲ ਦੀ ਧਰਤੀ ਨੇ ਔਰ ਲੌਂਗੋਵਾਲ ਦੀ ਧਰਤੀ ਦੇ ਵਾਰਸਾਂ ਨੇ ਕਿ ਤੁਸੀਂ ਭਾਵੇਂ ਜਿੰਨਾ ਮਰਜ਼ੀ ਜ਼ਬਰ ਕਰ ਲਓ, ਅਸੀਂ ਇਹਦੇ ਨਾਲ ਦਬਦੇ ਨਹੀਂ ਹੈਗੇ ਔਰ ਸਰਕਾਰ ਨੂੰ ਮੂੰਹ ਤੋੜਵਾਂ ਜਵਾਬ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।